ਵੀ ਮਾਰਿਓ ਫੂਕ। ਹਾਏ ਮੰਮੀ ਜੀ, ਕਿਉਂ, ਕਿਉਂ ਮੰਮੀ ਜੀ, ਕਿਉਂ?
ਮੁੰਡੇ ਦੀ ਮਾਂ।
ਬਸ ਆ ਕੁਝ ਕਰਨਾ ਹੀ ਉਹਨਾਂ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ।
ਤੇ ਸਵਾਗਤ ਹੈ ਸਾਰੇ ਜਣਿਆਂ ਦਾ, ਵੀਰ ਭਰਾਵਾਂ ਦਾ।
ਅੱਜ ਦਾ ਵਲੌਗ ਰਹਿਣਾ ਆਪਣੇ ਜੂਹੀ ਦਾ ਜਨਮ ਦਿਨ ਹੈ ਜੀ।
ਯੈਸ।
ਤੇ ਇੰਟਰੋ ਤੁਸੀਂ ਉਹ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਅਸੀਂ ਕੀ ਲੁਕੋ ਕੇ ਕਰ ਲਾਂਗੇ। ਅਸੀਂ ਥੋੜੀ ਨਵੇਂ ਨਵੇਂ ਰਿਸ਼ਤੇਦਾਰ ਬਣਾ ਲੈਣੇ ਆ ਤੇ ਜਿੰਨੇ ਹੈਗੇ ਉਨੇ ਹੀ ਰਹਿਣੇ ਆ। ਤੇ ਕਈ ਸਾਡੇ ਨਾਲ ਗੁੱਸੇ ਰਹਿੰਦੇ ਆ, ਕਈ ਬਹੁਤ ਵਧੀਆ ਵਰਤਦੇ ਨੇ, ਜਿਹੜੇ ਚੰਗੇ ਆ, ਜਿਨ੍ਹਾਂ ਨਾਲ ਆਪਾਂ ਚੰਗੇ ਉਹ ਵੀ ਚੰਗੇ ਆ।
ਯਾਰ
ਪਰ ਬਾਕੀਆਂ ਨਾਲ ਵੀ ਚੰਗੇ ਹੀ ਅਸੀਂ।
ਗੱਲ ਇਹ ਹੁੰਦਾ, ਜਿਹਨੂੰ ਚੰਗਾ ਲੱਗਦਾ ਉਹਨੂੰ ਲੱਗੇ। ਹੁਣ ਹਰੇਕ ਨੂੰ ਚੰਗੇ ਲੱਗੀ ਜਾਈਏ, ਪੀਜ਼ਾ ਥੋੜੀ ਨਾ ਆਪਾਂ।
ਓ ਆਪਦੇ ਢਿੱਡ ਵਾਲੀ ਗੱਲ ਕਰਤੀ ਮੁੰਡੇ ਨੇ, ਵਾਓ, ਮੈਨੂੰ ਬਹੁਤ ਵਧੀਆ ਲੱਗੀ।
ਨਾਈਸ, ਕਿੱਡੀ ਮੈਂ ਹਨਾ, ਕਿੱਡੀ ਮੈਂ ਵਧੀਆ ਨਾ, ਆਰਗੈਨਿਕ ਨਹੀਂ, ਜਿੰਨੇ ਕਿ ਪੌਸ਼ਟਿਕ ਗੱਲ ਕੀਤੀ ਮੈਂ।
ਆਰਗੈਨਿਕ ਗੱਲ ਕੀਤੀ। ਪੌਸ਼ਟਿਕ, ਹਾਂ।
ਪੌਸ਼ਟਿਕ ਗੱਲ ਕੀਤੀ।
ਹੈਲਥੀ ਗੱਲ ਕਰਤੀ।
ਹੈਲਥੀ ਗੱਲ ਕਰਤੀ ਬੜੀ।
ਤੇ ਇਸੇ ਦੇ ਨਾਲ ਤੁਸੀਂ ਵਲੌਗ ਕੰਟੀਨਿਊ ਕਰੋ ਤੇ ਚੈੱਕ ਕਰੋ ਜੀ। ਤੇ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। ਲਵ you ਅੰਨੇ ਬਾਜੀ।
ਫੋਟੋ ਸਾਡੇ ਡਿਸਪੋਜ਼ਲ ਚੱਕੀ ਫਿਰਦੀ ਆ।
ਸਾਡੇ ਜੁਲਾਈ ਦੇ ਮਹੀਨੇ ਚ ਜਵਾਕਾਂ ਦੇ ਬਰਥਡੇ ਹੁੰਦੇ ਆ।
ਅੱਜ ਸਾਡੇ ਕਿੱਥੇ ਕੇਕ ਕਾਟेंगे? ਉਧਰ ਹੀ ਲੈ ਚੱਲੀਏ ਵੱਡੇ ਕਮਰੇ 'ਚ।
ਦੀਦੀ ਵੀ ਮਾਂ ਬਣ ਗਈ ਪਈ ਆ। वहाँ वहाँ काटेंगे, वहाँ वहाँ कहाँ कहाँ काटेंगे? ਆ ਕੁੱਤਾ ਜਾ ਕੇ ਜਿਹੜੇ ਸਾਰੇ ਸੂਟ ਉਹਨਾਂ ਦੇ ਚੜ ਗਏ।
ਓਏ ਓਏ।
मैंने कहा कि
ਓਏ।
यहाँ नहीं काट रहे, हम तो अंदर ही जाएंगे।
ਇਹਨੇ ਵੀ ਨਾਲ ਹੀ ਕੱਟਣਾ ਕੇਕ, ਕਹਿੰਦਾ ਨਾਲ ਹੀ ਜਾਊਗਾ।
ਸਾਰੇ ਸੂਟ ਖਰਾਬ ਕਰ ਆਇਆ।
ਇਹ
ਹੋਰ ਉੱਤੋਂ ਦੀ ਦੂਰੀ ਦੂਰੀ ਵਾਰ ਲੰਘ ਕੇ।
ਇਹ ਕਾਹਤੋਂ?
ਇੱਥੋਂ ਪਾਣੀ ਚੋਂ ਲੱਤਾਂ ਭਿਉਂ ਕੇ ਫੇਰ ਉੱਤੋਂ ਦੀ।
ਓਏ, ਆਹ ਕੀ ਕੀਤਾ ਈ?
ਦੋ ਵਾਰੀ ਸੂਟ ਖਰਾਬ ਕਰ ਆਇਆ।
ਦੋ ਵਾਰੀ ਸੂਟ ਖਰਾਬ ਕੀਤੇ ਤੂੰ ਓਏ।
ਪਹਿਲਾਂ ਗਿਆ ਉੱਤੋਂ ਦੀ ਲੰਘ ਗਿਆ, ਫੇਰ ਪਰ ਪਾਣੀ ਚ ਭਿਉਂ ਕੇ ਮਿੱਟੀ ਲਾ ਕੇ ਉੱਤੋਂ ਦੀ ਫੇਰ।
ਇਹ ਕਹਿੰਦਾ ਮੀਆਂ ਕੀ ਮੈਂ ਬਣਾਉਂਦਾ, ਮੈਨੂੰ ਵੀ ਕੱਚਾ ਪਲਾਨ ਲਿਆ ਦੋ। ਮੀਆਂ ਜੀ ਨੂੰ ਤਾਂ ਕੱਪੜੇ ਦੇ
ਮੈਂ ਹੀ ਕਢਾਈ।
ਆਹੋ।
ਮੈਨੂੰ ਵੀ ਲਿਆ ਕੇ ਦੋ ਕੋਈ ਕੋਟ ਪੈਂਟ ਪੁੰਟ।
ਆਹੋ। ਮੇਰੀ ਵੀ ਦਹਿਸ਼ਤ ਹੋਵੇ ਪੂਰੀ ਤੇ।
ਉਹ ਕਹਿੰਦਾ ਮੇਰੀ ਗਰਲਫ੍ਰੈਂਡ ਲਈ ਵੀ ਸੂਟ ਕੱਢੋ ਵਿਚਾਰਾ ਕਹਿੰਦੀ।
ਇਹਦੀ ਹੈ ਨਹੀਂ ਨਾ।
ਹੈਗੀ ਆ। ਉਹ ਕਿੱਧਰ ਗਈ ਜਿਹੜੀ ਲਿਆਂਦੀ ਸੀ?
ਨਹੀਂ, ਉਹ ਤਾਂ ਇਹਦੀ ਮੰਮੀ ਆ।
ਇਹਦੀ ਮੰਮੀ ਚਾਹ ਦੀ ਮੰਮੀ ਲਈ ਕੱਢ ਦੋ।
ਆਹੋ ਰੇ। ਨਹੀਂ, ਇਹਦੀ ਮਾਂ ਲਈ ਕੱਢ ਲਾਂਗੇ। ਹਨਾ, ਇਹ ਕੰਜਰ ਦਾ ਵਾਲਾ ਗੰਦਾ ਏ। ਹੈਂ? ਅੱਜ ਮੈਚਿੰਗ ਕੀਤੀ ਹੈ। ਵਾਹ ਜੀ ਵਾਹ। ਲਓ ਵੀ ਟੱਬਰ ਸਾਡਾ ਤਾਂ ਬਾਈ ਵਿਛਿਆ ਪਿਆ ਜੇ।
ਟੇਬਲ ਤਾਂ ਕੋਈ ਲਿਆਂਦਾ ਨਹੀਂ।
ਆਹ ਚੱਕ ਕੇ ਪਰੇ ਰੱਖਣੀ।
ਪੈਟੀਆਂ ਤਾਂ ਕੋਈ ਵੀ ਨਹੀਂ ਲਿਆਇਆ।
ਉਹ ਲੋ ਜੀ।
ਪੈਟੀਆਂ।
ਉਹ
ਸਾਰੇ ਪੌਪਕੌਰਨ ਥੱਲੇ ਖਿਲਾਰਤੇ।
ਉਹ ਦੇ ਖਿਲਾਰਤੇ ਹੀ ਸਾਰੇ ਪੌਪਕੌਰਨ। ਆਹੀ ਤਾਂ ਕਹਿਣਾ ਇਹਨਾਂ ਨੂੰ ਫਿਰ।
ਉਹਨੇ ਨਹੀਂ, ਜਿੰਨੇ ਆਪਣੇ ਹੱਥ 'ਚ ਫੜੇ ਆ, ਉਹਨੇ ਖਿਲਾਰੇ ਸਾਰੇ।
ਲੈ ਇੱਧਰ ਚੱਲਣ ਦੇ ਬਿਜ਼ਨਸ ਗੱਲਾਂ।
ਉਹ ਡੀਲ ਅੱਜ ਡੀਲ
ਆਪਾਂ ਤਾਂ ਕੁਛ ਵੀ ਨਹੀਂ ਕਰ ਸਕਦੇ।
ਹਾਂ।
ਜੁਵੀ, ਤੇਰਾ ਬਰਥਡੇ ਸੀ, ਕੋਈ ਗਿਫਟ ਨਹੀਂ ਮਿਲਣਾ ਤੈਨੂੰ ਕਿਉਂਕਿ ਤੇਰੀ ਐਜ਼ ਪਰ ਤੇਰੀ ਡਿਮਾਂਡ ਸਿਰਫ ਅਸੀਂ ਕੇਕ ਕੱਟਾਂਗੇ because ਅਸੀਂ ਬੜੇ ਬਿਜ਼ੀ।
ਉਹ ਕਹਿੰਦਾ ਨਹੀਂ ਮੈਨੂੰ ਕੋਈ, ਮੈਂ ਸੈਲੀਬ੍ਰੇਸ਼ਨ ਨਹੀਂ ਕਰਨੀਗਾ। ਅਗਲੇ ਸਵੇਰੇ ਸਵੇਰੇ ਸਾਨੂੰ ਝਟਕਾ ਦੇਤਾ, ਜਿਹੜਾ ਉਹਨੇ ਸੈਲੀਬ੍ਰੇਸ਼ਨ ਕਰਨਾ ਸੀ, ਕਰ ਲਿਆ ਉਹਨੇ।
ਕਰ ਲਿਆ ਉਹਨੇ ਚੰਗਾ ਸੈਲੀਬ੍ਰੇਸ਼ਨ।
ਬਾਹਲਾ ਜ਼ਿਆਦਾ ਹੀ, ਬਾਹਲਾ ਜ਼ਿਆਦਾ ਹੀ।
ਜਿਹੜਾ ਇਹਨੇ ਗੇਮ ਮੰਗਾ ਲਈ ਨਾ ਸਾਡੇ ਤੋਂ।
ਕਿੰਨੇ ਦੀ?
ਵੂਕੋਂਗ।
6200 ਦੀ।
ਵੂਕੋਂਗ, ਮੰਕੀ ਵੂਕੋਂਗ।
ਹਾਂ, ਵਾਹ ਮਾੜੀ।
ਤੈਨੂੰ ਤਿੰਨ ਲਿਆ ਕੇ ਦਿੱਤੀਆਂ ਮੈਂ।
ਉਹਨਾਂ ਦਾ ਸਬਰ
ਉਹਨਾਂ ਦਾ ਸਬਰ ਨਹੀਂ ਆਇਆ ਜਿਹੜੀ ਸਾਡੇ ਤੋਂ ਮੰਗਾਉਣੀ ਸੀ ਉਹ।
ਪ੍ਰਭ ਤਿੰਨਾਂ ਦਾ ਵਿਤਕਰਾ ਹੋਇਆ ਫਿਰ।
ਹਾਏ ਨਹੀਂ ਨਹੀਂ ਪ੍ਰਭ, ਤੂੰ ਮੇਰੀ ਗੱਲ ਸੁਣ, ਇਹਨੇ ਪਹਿਲਾਂ ਵੀ ਮੰਗਾ ਲਿਆ, ਕਦੋਂ ਏਕਮ ਦਾ ਬਰਥਡੇ ਸੀ ਉਦੋਂ ਵੀ ਇਹਨੇ ਮੇਰੇ ਤੋਂ ਇੱਕ ਗੇਮ ਮੰਗਾ ਲਈ 2000 ਦੀ, ਇਹਨੇ ਫੇਰ ਮੰਗਾ ਲਈ।
ਨਹੀਂ।
ਤਿੰਨ ਮੈਂ ਲਿਆ।
ਗੇਮਾਂ ਮੰਗਾ ਮੰਗਾ ਕੇ ਤੇ ਮੁੜ ਕੇ ਵੱਟਣਾ ਕੀ ਆ ਗੇਮਾਂ ਦਾ? ਅੱਗੇ ਉਹ ਤੇਰੇ ਮਾਮੇ ਨੇ ਪਲੇਸਟੇਸ਼ਨ ਲਿਆ ਕੇ ਨਾ ਤੇ ਉਹ ਕਬਾੜੀਆਂ ਨੂੰ ਦਿੱਤੀ। ਕੀ ਵੱਟਿਆ ਇਹਨੂੰ ਪੁੱਛ।
ਉਹ ਪਈ ਰਹਿ ਗਈ।
ਆਹੋ।
ਤੂੰ ਕਿ ਮਾਮਾ
ਉਹ ਤਾਂ ਹੋਰ ਆ, ਜਿਹੜੀ ਪਹਿਲਾਂ ਪਲੇਸਟੇਸ਼ਨ ਲਿਆਂਦੀ ਸੀ, ਸਾਰਾ ਕੁਝ ਇੰਨਾ ਲਿਆਂਦਾ ਸੀ।
ਨਹੀਂ, ਉਹ ਇੱਕੋ ਹੀ ਆ।
ਇੱਕ ਵਾਰ ਪਹਿਲਾਂ ਵੀ ਨਿੱਕੇ ਹੁੰਦੇ
ਨਿੱਕੇ ਹੁੰਦੇ ਲਿਆਂਦੀ ਸੀ, ਉਹ ਤਾਂ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਉਦੋਂ ਲਿਆਂਦੀ। ਨਿੱਕੇ ਹੁੰਦੇ।
ਪੜ੍ਹਿਆ ਤੂੰ ਕਿਹੜੇ ਵੇਲੇ ਆ ਮੈਨੂੰ
ਜਦੋਂ ਨੌਵੀਂ 10ਵੀਂ ਚ ਸੀ, ਜਦੋਂ ਆਂਦਾ ਸੀ ਮੈਂ ਲਾਡੀ ਨੇ ਲੈ ਆਂਦੀ, ਮੈਂ ਪਲੇਸਟੇਸ਼ਨ ਬਗੈਰ ਰਹਿੰਦਾ ਹੀ ਨਹੀਂਗਾ।
ਕੌਣ?
ਆ ਜਿਹੜਾ ਵਾ।
ਨਿੱਕਾ।
ਤੇ ਮੁੜ ਕੇ ਕਬਾੜ ਚ ਚਕਾਈ ਆ।
ਮੰਮੀ ਜਵਾਕ ਸੀ।
ਹਾਏ ਵੇਖੀ ਕਿੱਦਾਂ।
ਜਵਾਕ ਸੀ ਲੈ।
ਜਵਾਕ।
ਮੈਨੂੰ ਬਹੁਤ ਤਰਸ ਆਇਆ, ਜਵਾਕ ਹੀ ਹੈ ਨਾ ਗਾਂਹ ਗਾਂਹ। ਹਾਂ,
ਉਹ ਜਵਾਕ ਸੀ ਮੰਮੀ, ਕੋਈ ਨਾ।
ਅੱਗੇ ਕੋਲਡ ਡਰਿੰਕਾਂ ਵੀ ਫੜ ਲਿਆ ਸਾਰੇ ਨੂੰ। ਕੋਲਡ ਡਰਿੰਕਾਂ।
ਮੇਰੇ ਕੋਲ ਲੈ ਕੇ ਕਰ।
ਅੱਗੇ ਕੋਲਡ ਡਰਿੰਕਾਂ ਵੀ ਲਿਆ। ਬਸ ਪਾ ਕੇ ਫੜਾ ਮੈਨੂੰ ਸਾਰੇ।
ਹਰਮਨ ਨੇ ਮਾਰੀ ਚੁੰਨੀ ਜੀ, ਉਹ ਖਿਲਾਰਤੇ ਸਾਰੇ।
ਦੱਸ ਜੂਵੀ, ਤੇਰੀ ਵਿਸ਼ ਕਿਹੜਾ ਕੇਕ ਹੋਣਾ ਚਾਹੀਦਾ?
ਫਲ ਦੀ ਲਿਆਉਂਦੇ ਆਪਾਂ।
ਵੈਲਵਟ।
ਲਾ ਤੂੰ 2 ਮਿੰਟ ਹੋਣਾ ਲੱਗੀ ਲਾ ਤੇਰੇ, 1 ਮਿੰਟ ਤੂੰ ਲਾ, ਤੂੰ 1 ਮਿੰਟ ਬਾਅਦ ਤੂੰ।
ਇਹ ਖੋਲਦਾ ਕਿੱਦਾਂ?
ਆ ਲੈ, ਵਧੀਆ ਗੱਲਾਂ ਕਰ, 1 ਮਿੰਟ ਤੂੰ, ਮੈਂ 1 ਮਿੰਟ ਬਾਅਦ ਮੈਂ ਆ ਜਾਊਂ।
ਜਿਵੇਂ ਨਜ਼ਾਰੇ ਆ ਯਾਰ, ਸਾਡੇ ਤਾਂ ਸਾਰਾ ਕੇਕ ਹੀ ਨਹੀਂ ਆਉਂਦਾ।
ਹੌਲੀ ਫਿਰ ਹੁਣ ਇੱਕ ਇੱਕ ਕਰਕੇ ਬੋਲਣਾ ਨਹੀਂ, ਇਹ ਤੇ ਅੱਗ ਲੱਗੀ ਖਾਣ ਨੂੰ।
ਤੋ ਜਵਾਕਾਂ ਨੇ ਬਣਾਏ, ਇਹਨਾਂ ਨੇ ਫਿਲਮ ਵੇਖਣੀ ਨਾਲ ਖਾਣੇ ਤੂੰ।
ਆ ਤਾਂ ਹੀ ਤਾਂ ਦਸਤਰਖਾਨ ਨੀਚੇ ਵਿਛਾਇਆ ਗਿਆ।
ਜਿਵੇਂ ਕਿਹੜੀ ਫਿਲਮ ਵੇਖਣ ਲੱਗਿਆ ਏ? ਓਏ ਕੁਛ ਕਹਿ ਰਹੀ?
ਤਾਲੇ ਮਾਰਨੇ ਨੇ ਜਵਾਕਾਂ ਦੇ।
ਓਏ ਆਪਾਂ ਲਾਈਟਾਂ ਲੂਟਾਂ ਬੰਦ ਕਰਕੇ ਆਏ ਆ, ਪੂਰਾ ਹਨੇਰਾ ਕਰਕੇ ਵੇਖਦੇ।
ਆ ਥੱਲੇ ਸੌਸ ਸਾਰੀ ਥੱਲੇ ਤੂੰ ਮਿੱਧ ਕੇ ਤੇ ਥੱਲੇ ਹੀ ਇਹਦੀ ਮਿਰਚ ਕੱਢ ਦੇਣੀ ਆ। ਇੱਥੇ ਹੀ ਵਗ ਜਾਣੀ ਤੇ ਇੱਥੇ ਹੀ ਖਾਧੀ ਜਾਣੀ। ਫੇਰ ਕਿਹੜਾ ਜ਼ਿਆਦਾ ਦੂਰ ਕਰਤੀ ਆ, ਚੁੱਕ ਕੇ ਉੱਥੋਂ ਮਾੜੀ ਜਿਹੀ ਲਾਈ ਆ।
ਲੱਕ ਨਾਲ ਲਾ ਕੇ ਗੱਲ ਨਾਲ ਲਾ ਗਈ ਆ।
ਆਹੋ, ਉੱਥੇ ਹੀ ਬਸ ਕਰਤੀ ਆ।
Happy birthday.
Candle ਤਾਂ ਲਾ ਲੈਂਦੇ ਬਾਅਦ ਚ ਹੈਪੀ ਬਰਥਡੇ, ਪਹਿਲਾਂ ਹੀ ਸਟਾਰਟ ਹੋ ਗਈਆਂ ਜੇ। ਮਾਰੋ ਇਹਨਾਂ ਨੂੰ ਦੇਖਣਾ ਜੇ ਪਤਾ ਲੱਗਣਾ ਜੇ ਅਗਲੇ ਅੱਜ ਘਰੇ ਕੇਕ ਕੱਟਣਾ। ਆਹੋ।
ਡੱਬੀ ਹੈਗੀ। ਮੈਂ ਕੇਕ ਵੇਖ ਕੇ ਹੱਥ
ਚੁੱਪ ਬਾਹਰ, ਸ਼ਟ ਅਪ।
ਬਈ ਜੂਵੀ ਨੂੰ ਵੱਡੇ ਮਾਮੇ ਨੇ ਗਿਫਟ ਕੀਤਾ ਹੇਅਰ ਕੱਟ, ਠੀਕ ਆ, ਕੱਲ ਕਟਵਾ ਕੇ ਲਿਆਇਆ ਉਹ, ਉਹਨੇ ਹੇਅਰ ਕੱਟ ਗਿਫਟ ਕੀਤਾ।
ਸ਼ਟ ਅਪ।
ਮੇਰੀਆਂ ਉੱਥੇ ਵਿਖਾ ਦੇ, ਮੈਂ ਤਿੰਨ ਗੇਮਾਂ ਦਿੱਤੀਆਂ ਇੱਥੇ ਭਾਈ।
ਕਦੋਂ ਦੀਆਂ?
ਮੈਂ ਵੇਖ ਲਿਆ, ਇਹਦੇ ਜਨਮ ਦਿਨ ਨੂੰ ਐਡਵਾਂਸ ਪਾਰਟੀ ਦਿੱਤਾ ਨਾ ਤੈਨੂੰ ਗਿਫਟ, ਠੀਕ ਆ। ਅਮਨ ਨੇ ਇਹਨੂੰ ਲਿਆ ਕੇ ਦਿੱਤੀ, ਉਹਨੇ ਵੀ ਗੇਮ ਦੀ ਸੀਡੀ ਲਿਆ ਕੇ ਦਿੱਤੀ, ਵੇਖ ਲਾ। ਅਸੀਂ ਦੋਨੇ ਦਾ ਸੇਮ ਗਿਫਟ ਹੀ ਦਿੱਤਾ ਸੀ। ਹੁਣ ਇਹਦੀ ਮੰਮੀ ਨੇ ਆਪਦੀ ਨੇ ਬੁੱਕੋਂ ਮੰਗਾਇਆ। ਉਹ ਬੁੱਕੋਂ ਕਿੰਨੇ ਦੀ ਹੈ ਪੁੱਤ ਸੀਡੀ? ਹੈ?
6000।
6000 ਦੀ ਸੀਡੀ, ਮਾਤਾ ਨੂੰ ਝਟਕਾ ਲੱਗਾ ਇਹਦੀ ਨੂੰ। ਚੱਲ ਕੋਈ ਨੀ, ਮੰਮੀ ਉਹਦੀ ਕਮਾਉਂਦੀ ਆ ਭਾਈ, ਲਿਆ ਕੇ ਦੇ ਸਕਦੀ, ਕਿੱਡੀ ਗੱਲ ਆ।
ਪੱਖਾ ਬੰਦ ਕਰ।
ਮੰਮੀ ਉਹਦੀ ਕਮਾਈ ਕਰਦੀ ਆ ਤੇ ਅਗਲੀ ਦਿਨ ਪਰ ਰਾਤ ਲੱਗੀ ਰਹਿੰਦੀ ਮਸ਼ੀਨਾਂ ਨਾਲ, ਮੱਥਾ ਕਾਹਦੇ ਲਈ ਮਾਰਦੀ ਆ? ਮੁੰਡੇ ਨੂੰ ਗੇਮ ਨੀ ਲਿਆ ਕੇ ਦੇ ਸਕਦੀ ਨਹੀਂ?
ਪੈਟੀਆਂ ਵਾਲਾ ਡੱਬਾ ਵੀ ਖੋਲ ਲਿਆਂਦਾ ਜਾਵੇ ਜਿਹੜਾ ਆਪਾਂ ਸਾਰੇ, ਹਾਂ।
ਸਾਡੀ ਤਾਂ ਪੈਟੀ ਹੁੰਦੀ ਹੈ, ਤੇਰੀਆਂ ਪੈਟੀਆਂ ਹੁੰਦੀਆਂ।
ਹਾਂ, ਇਹ ਪੈਟੀਆਂ ਜਿਆਦਾ ਪੇਸਟ
ਅੱਗੇ ਗਈ ਜਾਂਦੀ ਸੀ।
ਪੈਟੀਆਂ ਹੁੰਦੀਆਂ।
ਪਰਾਂ ਪੇਟੀਆਂ ਹੀ ਨਾ ਚੱਕ ਲਿਆਇਓ ਜੇ ਉੱਥੋਂ।
ਪੇਟੀਆਂ ਹੀ ਕਹਿਣ ਦੇ ਸੀ ਪਹਿਲਾਂ, ਝੱਟ ਪਹਿਲਾਂ ਇਹ।
ਕੋਲਡ ਡਰਿੰਕਾਂ ਵੀ ਲਿਓ।
ਪੇਟੀਆਂ ਕਹਿਣ ਡਈ ਸੀ।
ਕੋਲਡ ਡਰਿੰਕਸ ਹੁੰਦੀਆਂ, ਕੋਲਡ ਡਰਿੰਕਾਂ ਵੀ ਲੈ ਆਓ। ਇਹ ਆਸਟ੍ਰੇਲੀਆ ਚੋਂ ਆਈ ਪਈ ਢੂੜੀ ਲੱਗਦਾ।
ਓਹੋ, ਕਿੰਨੀਆਂ ਕੁ ਮੰਗਾ ਲਈਆਂ ਜੇ?
ਪਹਿਲਾਂ ਕੇਕ ਤਾਂ ਕੱਟ ਲੈਂਦੇ, ਉਹ ਤਾਂ ਦੇਖ ਲੈਂਦੇ।
ਬਾਹਰ ਵੀ ਸਾਰਿਆਂ ਲਈ, ਸਾਰਿਆਂ ਨੇ ਲਿਆਂਦੀਆਂ ਨਾ।
ਹਾਂ, ਸਾਰਿਆਂ।
ਹਾਂ, ਵਾਹ, ਇਹ ਨਾ ਹੋਵੇ।
ਮੈਂ ਤਾਂ ਅੱਗੇ ਕਿਹਾ।
ਕਰਕੇ ਢੱਕਣ ਨਾ ਖੋਲਦੀ।
ਓਏ ਆ ਲਿਆ ਇੱਥੇ ਸ਼ੈਂਪੂ।
ਨਹੀਂ, ਰਹਿਣ ਦੇ, ਅੰਦਰ ਕਰ।
ਨਵਾਈਏ ਸਾਰਿਆਂ ਨੂੰ ਕੋਕਣਾ।
ਤੂੰ ਮਾਰੀ ਸਾਰਾ ਸਾੜ ਨਾ ਦਈ।
ਨਾ ਉੱਤੋਂ ਤਾਰ ਜੀ।
ਬਸ ਠੀਕ ਆ।
ਤਾਰ ਦੀ ਤਾਰ ਇਹਨੇ।
ਜੁਵੀ ਮਾਰਿਓ ਫੂਕ।
ਗੁੱਗੂ ਡਰ ਗਿਆ।
ਇਹ ਚ ਕਿਹੜਾ ਫੂਕ ਵੱਜਣੀ ਹੁੰਦੀ, ਇਹ ਤਾਂ ਚਲਾਉਣੀ ਹੁੰਦੀ, 2 ਮਿੰਟ ਚੱਲ ਲੈਣ ਦੇ।
ਚੱਲ ਇਹਨੂੰ ਵੀ ਚੱਲ
ਤੁਸੀਂ ਤਾਂ ਬਾਹਲੀ ਕਾਹਲੀ ਕਰਦੇ ਆ ਭਾਈ।
ਇਹ ਤਾਂ ਰਹਿ ਹੀ ਗਿਆ।
ਵੀ ਬਲੂ ਲਿਆਂਦੀ ਸੀ।
ਅੱਛਾ।
ਜੂਵੀ ਦਾ ਫੇਵਰੇਟ ਕਲਰ ਬਲੂ ਆ।
ਵਾਹ।
ਡੋਡੋ ਕਾਦੀ ਲੈ ਵੀ ਮਿੱਤਰਾ ਹਰਜੀਤ ਕੌਰ ਪਾਤੀ ਭੁੱਖਣ।
ਜਿੰਨੇ ਭੁੱਖ ਪਾਤੀ।
ਪਹਿਲਾਂ ਉਹਨੂੰ ਸ਼ਗਨ ਦੋ, ਫੇਰ ਕੱਟੀ।
ਭੁੱਖ ਤਾਂ ਪਹਿਲਾਂ ਤੁਸੀਂ ਪਾਈ ਬੈਠੇ ਆ।
ਪਹਿਲਾਂ
ਮੈਂ ਉਹਦਾ ਗਿਫਟ ਦੇ ਚੁੱਕੀ ਆ।
ਦੇ ਗਿਫਟ ਦੇ। 500।
ਲੈ।
500।
ਮਾਮੀ।
500 ਤੂੰ।
ਮੇਰੇ ਕੋਲ ਤਾਂ ਕੁਛ ਨਹੀਂ, ਕੇਕ ਹੀ ਲੈ ਕੇ ਆਈ।
500।
ਤੇ ਇਹ ਕੀ ਗੱਲ ਤੇ ਤੂੰ ਕੀ ਦਿੱਤਾ ਵਾ?
ਲਿਆਂਦਾ ਵਾ। ਪੁੱਛ, ਮੈਂ ਕੋਈ ਦੇਣ ਨਾਲ ਲੋੜ ਆ ਮੇਰੀ?
ਮੈਨੂੰ ਕੁਝ ਦੇਣਾ ਚਾਹੀਦਾ ਜੂਵੀ ਮੈਂ
ਨਹੀਂ, ਦੂਜਿਆਂ ਦਾ ਲੈ ਕੇ ਤਾਂ ਤੂੰ ਚੌਧਰੀ ਬਣਿਆ ਫਿਰਦਾ ਵਾ।
ਤੇਰੀ ਮਾਂ ਕਿੱਥੇ ਆ?
ਦੂਜਿਆਂ ਦੇ ਕੇ ਤੇ ਤੂੰ
ਬਾਅਦ ਦੇ ਉਹਦੇ ਨਾਲ ਵਾਰੀ।
ਨਿਆਣੀ।
ਜਵਾਕ ਦੇਖੀ ਕੀ ਕਹਿੰਦਾ, ਕਹਿੰਦਾ ਗੇਮ ਦੇਣ ਦੀ ਲੋੜ ਹੀ ਹੈ।
10,000 ਲਿਆ ਜੂਵੀ ਨੂੰ 500 ਬੜਾ ਮੇਰਾ ਵੀ ਹੁਣ।
ਨਹੀਂ, ਇੱਧਰ 500 ਮੰਮੀ।
ਮੇਰੇ ਪੈਸੇ ਦੇ ਦਾ ਚਲਾ ਕੇ।
ਕਰਨਾ ਕਿਹਦੇ ਲਈ ਸੀ?
ਮੰਮੀ, 500 ਰੁਪਿਆ ਮੈਨੂੰ ਵੀ ਦੇ ਦੀ, ਮੈਂ ਵੀ ਦੇ ਦਾਂ।
ਮੇਰੇ ਆ ਉਹ ਜਾ ਗਾ ਆਪਦਾ ਹੋਰ ਲੈ ਕੇ ਆਪਦੇ ਆਪਦੇ ਪਰਸ ਜੇ ਲਾ ਜੇ ਜੋ।
ਚਾਬੀ ਉੱਥੇ ਪਈ।
ਮੈਂ ਤੈਨੂੰ ਕੀ ਦੱਸਾਂ ਯਾਰ।
ਆ ਜੂਵੀ ਦੀ ਮੰਮੀ ਨੇ 500। ਜੂਵੀ, ਕਿੰਨੇ ਪੈਸੇ ਹੋ ਗਏ?
ਆ ਕੁੜੀਆਂ ਨੂੰ ਲੈ ਆ ਕੁੜੀਆਂ ਕਿੰਨੀਆਂ ਵਾ?
ਨਹੀਂ ਕੋਈ।
ਚੱਲ ਐ ਕਰਾਂਗੇ 3000 ਰੁਪਇਆ।
ਆ ਨਾ 3 300 300 ਦਾ 100 100 ਦੇ ਦੇਣੀ। ਮੋਟੀ ਪੱਪੀ ਕਿੱਥੇ ਆ ਪੱਬੇ?
ਪੈਸੇ ਕੀ ਲੈਣੇ ਕਰਕੇ, ਭੈਣ ਭਰਾਵਾਂ ਦਾ ਪਿਆਰ।
ਆਪਾਂ ਕੋਈ ਲੈਣੇ ਆ, ਕੋਈ ਨਹੀਂ।
ਕਹਿਣ ਦੀਆਂ ਗੱਲਾਂ ਆ।
ਲੈ ਫੜਨੀ।
Thank you ਨੇ ਕਿਹਾ।
ਮੈਨੂੰ ਦੇ ਦੀ ਜੂਵੀ।
ਚੱਲ ਤੂੰ ਕੇਕ ਤਾਂ ਖਵਾ।
ਜੂਵੀ ਇਕੱਠੇ ਕਰਕੇ
ਤੂੰ ਕੱਟਣਾ ਵਾ।
ਜੂਵੀ ਇਕੱਠੇ ਕਰਕੇ।
ਪਰੇ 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 ਪਰੇ।
ਮਾਸੀ ਨੂੰ, ਮਾਂ ਨੂੰ ਨਹੀਂ, ਮਾਸੀ ਨੂੰ। ਕਿਹਨੂੰ ਫੜਾਉਣੇ? ਮਾਸੀ ਨੂੰ।
ਆ ਫੜ।
ਆਪਾਂ ਤੋਂ ਕੱਪੜੇ ਚੰਗੇ ਲਿਆਵਾਂਗੇ।
ਨਹੀਂ, ਮਾਸੀ ਨੂੰ ਫੜਾਏ, ਮਾਸੀ ਨੂੰ।
ਮਹਿੰਗੇ ਬੂਟ ਲਿਆਵਾਂਗੇ।
ਤੂੰ ਕਹਿ ਮੈਂ ਮਾਸੀ ਨੂੰ ਦੇਣੇ।
ਆ ਫੜ ਕੱਟ ਕੇ ਬਰਾਬਰ। ਚੱਲ, ਹੈਪੀ ਬਰਥਡੇ।
Happy birthday to you.
ਲੱਗੇ ਹੱਥ ਨਾਲ ਕੱਢਦਾ।
ਪੈਸੇ ਬੜੇ ਉਧਰ।
ਵੱਡੀ ਮਾਸੀ ਪਿੱਛੇ ਵੇਖੀ ਆ ਚੋਰੀ ਜੇ ਹਿਸਾਬ ਕਰ ਤੇ।
ਨਹੀਂ, ਪੈਸਿਆਂ ਤੇ ਨਹੀਂ ਦਾ ਲਾਉਣਾ ਬਈ ਕਿਸੇ ਨੇ ਵੀ ਉਹਦੇ ਪੈਸਿਆਂ ਦੇ। ਜੂਵੀ ਦੇ ਬੂਟ ਹੀ ਆਉਣਗੇ ਬਈ, ਹਨਾ ਜੂਵੀ?
ਨਾਨੀ ਨੇ ਵੀ ਖਵਾ।
ਵਾਲੇ।
ਜਵੜਾ ਹੈ ਜੁਗਲਾ।
ਲੈ ਮੈਂ ਖਵਾ।
ਜੁਗਲਾ ਅੱਲਾ ਫੜੋ।
ਉੱਠ ਲੈਂਦੇ ਆ ਥੋੜਾ।
ਜੁਗਲਾ ਜੁਗਲਾ।
ਮੋਟੇ ਬੜੀ।
ਆਏ ਆਏ।
ਬਸ ਆ ਕੁਝ ਕਰਨਾ ਹੀ ਇਹਨਾਂ ਨੇ।
ਤੇਰੇ ਜਾਂਦੇ ਆ।
ਚਲੋ ਜੀ, ਮੰਮੀ ਜੀ, ਮੰਮੀ ਜੀ, ਹਾਏ ਮੰਮੀ ਜੀ, ਕਿਉਂ ਕਿਉਂ ਮੰਮੀ ਜੀ, ਕਿਉਂ?
ਵੇ ਮੁੰਡੇ ਦੀ ਮਾਂ ਤਾਂ ਬਾਹਰ ਚਲੀ ਗਿਆ ਜੀ, ਛੇਤੀ ਛੇਤੀ।
ਰੈੱਡ ਵੈਲਵਟ ਵੇ ਖਾਣ ਵਾਲੀ ਸ਼ੈ ਸੀ, ਬਹੁਤ ਸਵਾਦ ਕੇਕ ਆ।
ਆਇਆ ਤੂੰ ਕਰ ਲੈ ਜਲਦੀ ਛੇਤੀ।
ਬੈਗੀ ਕੁੱਤ ਤੁਹਾਡੀਆਂ ਵੱਖੀਆਂ ਚ ਵੱਖੀਆਂ ਕੁੱਤ। ਓ।
ਆ ਲੰਬੀ ਪੈ ਗਈ।
ਇਹ ਪਤਾ ਹੀ ਸੀ ਇਹਨੇ ਇਹ ਕੁਝ ਕਰਨਾ ਹੀ ਕਰਨਾ ਵਾ। ਹਾਂ।
ਓਏ ਮੂੰਹ ਆ ਗਈ, ਮੂੰਹ ਆ ਗਈ। ਬਾਹਰ ਸਵਾਦ ਕੇਕ।
ਕਰਨਾ ਨੀ ਕੇਕ ਬੜਿਆ। ਸਿੱਧੀਆਂ ਹੀ ਪਾਈਆਂ ਚੱਪਲਾਂ ਮੈਂ। ਮੈਨੂੰ ਲੱਗਾ ਬਹੁਤ ਬੁਰਾ ਹਾਲ। ਇਹ ਸਹੀ ਨਹੀਂ। ਅਮਨ ਬੱਜਰੀ ਦੀ ਢੇਰੀ ਜਗ੍ਹਾ ਕਰਕੇ ਖੜੀ ਹੈ। ਓਹੋ, ਕੇਕ ਤਾਂ ਇੰਨਾ ਸਵਾਦ ਸੀ।
ਨਹੀਂ, ਕੇਕ ਸਵਾਦ ਆ ਯਾਰ, ਖਾ ਲਈਏ ਯਾਰ। ਮੰਨ ਲਿਆ ਬਹੁਤ, ਮੰਮੀ ਨੇ ਮੂੰਹ ਤੇ ਮੰਨ ਲਿਆ। ਮੰਮੀ ਨੇ ਚੁੰਨੀ ਨਹੀਂ ਸਾਫ਼ ਕਰ ਲਿਆ, ਵੇਖੀ।
ਤੇ ਜਦੋਂ ਚੁੰਨੀ ਲਬੇੜ ਤਾਂ ਦਿੱਤੀ ਤੇ ਹੁਣ ਚੁੰਨੀ ਨੇ ਸਾਫ਼ ਕਰਨਾ ਸੀ।
ਜਾਂ ਹਰ ਵਾਰ ਉਹਨਾਂ ਨੂੰ ਪਾਰਟੀਆਂ ਪਾਪਾ ਦੇ ਦੀ ਸਾਰੇ।
ਹਾਂ।
ਮੈਨੂੰ ਵੀ ਥੋੜਾ ਜਿਹਾ ਕੇਕ ਦੇ ਦਿਓ।
ਕੇਕ ਤਾਂ ਖਾਣ ਦਾ।
ਖਰਾਬ ਥੋੜੀ ਕਰਨਾ ਵਾ ਕੇਕ।
ਵਾਹ। ਨਹੀਂ, ਉਹਦੀ ਬਾਂਹ ਵਿੰਗੀ ਹੋ ਗਈ ਆ। ਉਹਦੀ ਬਾਂਹ ਵਿੰਗੀ ਹੋ ਗਈ ਆ, ਉਹਦੇ ਝਟਕਾ ਵੱਜਾ ਮੋਢੇ ਨੂੰ ਪੂਰਾ।
हम प्रमाण करते हैं तुम्हें पीड़ नहीं हो रही, हम प्रਮਾਣ ਦੇ। ਇਹਦਾ ਸਕੀਮ ਦਾ ਮੂੰਹ ਨਿਬੜ ਗਿਆ ਨਾ ਵੇਲਾ, ਹੁਣ ਐਡੀ ਛੇਤੀ ਕਿਤੇ ਪੀੜ ਉੱਡ ਗਈ? ਉਹ ਕਦੇ ਨਾ ਕਦੇ ਨਾ ਨਾੜੀਆਂ ਦਬ ਜਾਂਦੀਆਂ, ਕਿਤੇ ਪੀੜ ਹੋਣ ਲੱਗ ਪੈਂਦੀ। ਲੱਕ ਨੂੰ ਨਾ ਫੜੋ, ਕੁਛ ਵੀ ਨਹੀਂ ਹੋਇਆ। ਤੇ ਸੌਣ ਲੱਗੇ ਮੈਨੂੰ ਤਾਂ ਅੱਖਾਂ ਖੋਲ ਕੇ ਗੱਲ ਕਰ ਤੂੰ।
ਤੇ ਕਿਚ ਕੇਕ ਵੜ ਗਿਆ।
ਅੱਖਾਂ ਖੋਲ ਕੇ ਗੱਲ ਕਰ ਕੇਕ ਨੂੰ। ਆਲੇ ਫੜ, ਤੇਰਾ ਮੂੰਹ ਸਾਫ਼ ਕਰ ਦਈਏ, ਸਾਨੂੰ ਬਹੁਤ ਤਰਸ ਆਉਂਦਾ ਤੇਰੇ ਤੇ। ਮੰਮੀ ਐਂ ਕਰਦੀ ਨਹੀਂ ਸਾਫ਼।
ਜੀ ਨੱਕ ਤੇ, ਨੱਕ ਤੇ, ਉਹ ਨੱਕ ਤੇ ਸਪੈਸ਼ਲ ਹਾਂ, ਨਾਸਾ ਸਾਫ਼ ਕਰ।
ਚੱਕ ਮੂੰਹ ਨੀਟ ਐਂਡ ਕਲੀਨ कर दिया गया है आपका। हम प्रमाण देते हैं आपका। हम प्रमाण देते हैं।
ਸਫਾਈ ਵੇ ਮੂੰਹ ਦੀ ਆਈ। ਉਹ ਵੇਖ ਲੈ, ਸਫਾਈ ਵੇਖ ਲੈ। ਇੰਨੀ ਤਾਂ ਕਰ ਲਈਏ, ਦੇਖਦੇ ਜਾਈਏ, ਗੱਡੀ ਦੀ ਸਫਾਈ ਨਹੀਂ ਹੁੰਦੀ ਜਿੰਨੀ ਛੇਤੀ ਗੱਡੀ ਕੀਤੀ।
ਚਲੋ ਚਲੋ, ਵੰਡ ਕੇ ਆਓ ਬਈ ਆਪਦਾ ਆਪਦਾ।
ਚਲੋ ਚਲੋ, ਸਾਰੇ ਬੰਦੇ।
ਉਹ ਗੁਰਕੀਰਤ ਹੋਣੀ ਕਿੱਥੇ ਚਲ ਗਏ?
ਉਹ ਮੁੱਕ ਗਏ।
ਉਹਨਾਂ ਨੇ ਮੇਰੇ ਲੱਗਦਾ ਉਹਨਾਂ ਦੇ ਕਰਮਾਂ 'ਚ।
ਆਲੇ ਗੁੱਗੂ, ਬਾਹਰ ਦੇ ਕੇ ਆਓ।
ਭਾਈ ਜਾਓ ਜਾਓ, ਆਪਾਂ ਬਈ ਜਾਓ ਪਰਨਾ ਬਾਹਰ।
ਹਲੋ ਪੈਟੀਆਂ।
ਗਰਮੀ ਬਹੁਤ ਅੱਜ।
ਪੈਟੀਆਂ। ਉਹਦਾ ਜਨਮ ਦਿਨ ਜੁੜੀ ਦਾ। ਸਾਰਿਆਂ ਨੂੰ
ਅੱਗੇ ਆ ਜਾਓ ਮਾੜਾ ਜਿਹਾ।
ਉਧਰ ਹੀ ਆ ਜਾਓ, ਉਧਰ ਹੀ ਆ ਜਾਓ।
ਹੈਪੀ ਬਰਥਡੇ ਬਾਈ, ਹੈਪੀ ਬਰਥਡੇ।
ਉਧਰ ਹੀ ਆ ਜਾਓ, ਉੱਥੇ ਬਹਿ ਕੇ ਪੱਖੇ ਥੱਲੇ ਖਾ ਲਓ ਟੌਰਨਾ।
ਆ ਤਾਂ ਮੇਰੇ ਹੱਥਾਂ ਥੱਲੇ ਕਰ ਲਈ ਹੁਣ। ਉਹ ਨਹੀਂ, ਫੇਰ ਹੀ ਨਿਕਲਣੀ ਆ ਪੱਖੇ ਦੇ ਬਿਨਾਂ।
Thank you. ਅੱਛਾ, ਉੱਥੇ ਨਹੀਂ ਨਹੀਂ, ਕੋਈ ਗੱਲ ਨਹੀਂ, ਜਾਣ ਲਾ ਦੋ।
ਆ ਕਿ ਤੂੰ ਆ ਪਾ ਦੇ।
ਓਏ ਆ ਫੜੋ।
ਹੋਰ ਚੱਕ ਲੂੰਗੀ ਤੂੰ ਉਹ।
ਕਿਆ ਬੈਠ ਪੜੀ। ਅੰਕਲ, ਆ ਫੜਿਓ, ਆ ਨਾਲ ਲੈ ਜਾਓ। ਲੈ ਭੈਣ, ਫੜਾ ਦੇ, ਆ ਫੜੀ ਜਾਣ।
ਗਲਾਸ ਇਹਨਾਂ ਨੂੰ ਫੜਾ ਲਾ।
ਮੈਂ ਕਿਹਾ ਵੇਖ ਲੈ, ਇੰਨਾ ਤੇਜ਼ ਵੀ ਨਹੀਂ ਪਾਉਂਦਾ ਕਿ ਤੁਹਾਡਾ ਕੰਮ ਵੀ ਨਾ ਰੁਕੇ। ਵੇਖ ਲੈ, ਮਾੜੀ ਮਾੜੀ ਸੁੱਟਦਾ ਭੂਰ ਜੀ ਉੱਤੇ ਤੁਹਾਡੇ, ਵੀ ਬਸ ਠੰਡੇ ਰਹਿਣ ਤੇ ਕੰਮ ਦੱਬੀ ਜਾਓ ਗਿੱਲੀ।
ਤੇ ਉਹ 10 ਵਜੇ ਕਹਿੰਦੇ ਸੀ, ਫੋਨ ਲਾਇਆ ਸੀ ਮੈਂ।
ਕੀ ਕਹਿੰਦੇ?
ਫਾਈਲ ਦਿਓ ਸਾਨੂੰ। ਉਹ ਕਹਿੰਦੇ 10 ਵਜੇ ਕੱਲ੍ਹ ਨੂੰ, ਕਹਿੰਦੇ ਫੋਨ ਲਾਇਆ, ਕਹਿੰਦੇ ਕੱਲ੍ਹ ਨੂੰ 10 ਵਜੇ।
ਲੈ। ਚਲੋ ਜੀ, ਸੋਢੀ ਸਾਹਿਬ ਨੂੰ ਬੇਨਤੀ, ਫੋਨ ਹੀ ਨਹੀਂ ਚੱਕਦੇ ਤੇ। ਆਹੋ।
ਮੈਂ ਲਾਇਆ ਫੋਨ, ਚੱਕ ਲਿਆ ਸੀ, ਮੇਰਾ ਤਾਂ ਫੋਨ ਚੱਕ ਲਿਆ ਸੀ।
ਪਤਾ ਨਹੀਂ ਕੀ ਚੱਕਰ ਈ। ਨੀਆਂ ਬਾਕੀ ਤੁਸੀਂ ਭਰਦੀਆਂ ਹੌਲੀ ਹੌਲੀ। ਮਾੜਾ ਜਿਹਾ ਕੰਮ ਸਾਡਾ ਸਲੋ ਨਾ ਮੀਂਹ ਕਰਕੇ ਆ, ਕਿਉਂਕਿ ਮੌਨਸੂਨ ਚ ਸਟਾਰਟ ਕੀਤਾ ਕੰਮ, ਮੀਂਹ ਦਾ ਕਰਕੇ ਔਖਾ ਹੁੰਦਾ ਮਾੜਾ ਜਿਹਾ। ਪਰ ਠੀਕ ਆ, ਹੁਣ ਇਹਨਾਂ ਨੇ ਇੱਕ ਵਾਰੀ ਬੇਸ ਬੰਨ੍ਹ ਲਿਆ ਨੀਆਂ ਦਾ ਵਧੀਆ ਤਰ੍ਹਾਂ। ਹੁਣ ਇਹਨਾਂ ਨੇ ਨੀਆਂ ਬੰਦ ਕਰ ਦਿਆਂਗੇ ਨਾ ਆਪਾਂ ਮਿੱਟੀ ਨਾਲ ਨਾਲ ਲਾ ਕੇ, ਕਿ ਨਹੀਂ? ਫੇਰ ਆਪਣਾ ਕੰਮ ਚੱਲਦਾ ਰਹੂਗਾ।
ਬਾਬਾ ਜੀ, ਤਾਂ ਮੈਂ ਤਾਂ ਅੱਜ ਵੀ ਲੈ ਨਹੀਂ, ਕਢਵਾ ਦੋ ਉਹਨਾਂ ਨੂੰ।
ਮਸਲਾ ਨਹੀਂ ਬਈ, ਚੱਕ ਲਿਆ ਫੋਨ, ਐਵੇਂ ਕਹਿ ਦਈਏ ਆ ਵੇਲਾ। ਸੋਢੀ ਨੇ ਉਹਦਾ ਫੋਨ ਚੱਕ ਲਿਆ, ਵੇਲਾ ਆਪਣਾ ਨਹੀਂ ਚੱਕਿਆ, ਮਾੜੀ ਗੱਲ ਆ। ਸਾਡੀ ਕੋਈ ਇੱਜ਼ਤ ਨਹੀਂ ਦੱਸ। ਹੈਂ? ਦੱਸ, ਠੇਕੇਦਾਰ ਦਾ ਚੱਕ ਲਿਆ, ਗੱਗੂ ਦਾ ਚੱਕ ਲਿਆ, ਸਾਡਾ ਚੱਕਿਆ ਨਹੀਂ।
ਆ ਚੈੱਕ ਕਰਾ ਸਾਰੀਆਂ ਆਲੇ ਵਾਲੇ।
ਬੇਇੱਜ਼ਤੀ ਕਰਦੇ ਯਾਰ, ਐਂ ਤਾਂ ਗੱਲ ਗਲਤ ਆ ਠੇਕੇਦਾਰ, ਆਹ ਤਾਂ ਗਲਤ ਆ ਗੱਲ ਯਾਰ।
ਮੈਂ ਤੈਨੂੰ ਦੱਸਦਾ ਇੱਧਰ।
ਸਾਡੀ ਕੋਈ ਇੱਜ਼ਤ ਹੀ ਨਹੀਂ।
ਫਿਰ ਤੁਸੀਂ ਕੈਫੇ ਚੋਂ ਆਏ ਨਾ?
ਹਾਂ।
ਆ ਜਾਓ ਵੀਰੇ ਮੇਰੇ। ਤੇ ਆਹ ਗੁਰਸ਼ਰਨ ਸਿੰਘ ਹੋਣਾਂ ਦਾ ਰੂਮ ਆ, ਇਹਦੇ ਉੱਤੇ ਵੀ ਗੁਰਸ਼ਰਨ ਸਿੰਘ ਹੋਣਾਂ ਦਾ ਰੂਮ ਰਹੂਗਾ, ਕਿਉਂਕਿ ਮੈਂ ਲਿਫਟ ਲਵਾ ਲਈ, ਮੈਂ ਤਾਂ ਚੱਲ ਜਿਆ ਕਰਨਾ ਆਪੇ ਹੀ ਆਪਦਾ ਅੰਦਰੋਂ ਅੰਦਰ ਹੀ। ਆਹ ਮੇਰਾ ਹੈਗਾ ਡਰੈਸਿੰਗ। ਇੱਥੇ ਮੈਂ ਦੱਸਦਾ ਤੁਹਾਨੂੰ ਇੱਥੇ ਕੀ ਹੋਣਾ। ਇੱਧਰੋਂ ਮੈਂ ਐਂਟਰ ਹੋਣਾ ਹੈ, ਇੱਧਰ ਸਾਹਮਣੇ ਕੱਚ ਵਾਲੀ ਦੋ ਲੱਗੇ ਹੋਣੇ ਅਲਮੀਰਾ। ਤੈਨੂੰ ਪਤਾ, ਫਿਰ ਉਹ ਚ ਮੇਰੇ ਬੁੱਗੇ ਨੇ ਹੋਣਾ। ਐ ਚਿੰਨੀਆਂ ਹੋਣੀਆਂ ਐ ਯਾਰ, ਐ ਕੱਲੀ ਕੱਲੀ ਤਹਿ ਲਾ ਕੇ ਮੇਰੇ ਹੁਣ ਤੱਕ ਗੁੱਥੂ ਮੁੱਥੂ ਕੀਤੇ ਨਾ, ਫਿਰ ਚਿੰਨੀਆਂ ਹੋਣੀਆਂ। ਫਿਰ ਮੈਂ ਕੱਢ ਕੇ ਨਾ ਸੱਟਿਆ ਕਰਨੀ। ਉਹਨੇ ਕਹਿਣਾ, "जानू, ऐसे मत करो प्लीज, मैंने बहुत टाइम लगा कर इकट्ठे किए हैं।" ਫਿਰ ਮੈਂ ਪਿਆਰ ਜਿਹੜਾ ਫੇਰ ਮੋਟੇ ਟੰਗ ਦਿਆ ਕਰਨੇ। ਫਿਰ ਮੈਂ ਉਹ ਉਧਰ ਨਹੀਂ ਮੈਂ ਜਾਣਾ, ਮੈਂ ਤੇਰੇ ਵਾਲਾ ਕੰਮ ਥੋੜੀ ਘੰਟਾ ਲਾਊਂਗਾ। ਇੱਧਰ ਮੈਂ ਨਾਲ ਦੀ ਨਾਲ ਆ ਗਿਆ ਹਰ ਇੱਧਰ। ਇੱਧਰ ਕੌਣ ਹੋ ਮੰਮੀ ਹੋਣੀ ਆ। ਇਹਦੇ ਪਿੱਛੇ ਡਰੈਸਿੰਗ ਤੇ ਉਹ ਆ ਗਿਆ ਇਹਦਾ ਪਿੱਛੇ ਨਹੀਂ ਸ਼ਾਇਦ ਪਤਾ ਨਹੀਂ।
ਡਰੈਸਿੰਗ ਇਹ ਬਈ ਜਦੋਂ ਬਣੂਗਾ ਉਦੋਂ ਹੀ ਦੱਸਣ ਦਾ ਫਾਇਦਾ, ਉਦੋਂ ਪਹਿਲਾਂ ਕੋਈ ਨਹੀਂ। ਸਟਰਕਚਰ ਬਣ ਕੇ ਤਿਆਰ ਹੋਊਗਾ, ਫੇਰ ਹੀ ਪਤਾ ਲੱਗੂ ਸਹੀ।
ਜਿਸ ਹਿਸਾਬ ਨਾਲ ਮਿਸਤਰੀ ਸਾਹਿਬ ਪਿੱਛੇ ਮਿੱਟੀ ਪਾਈ, ਮੈਨੂੰ ਤਾਂ ਲੱਗਦਾ ਥੋੜੀ ਪਊਗੀ ਮਿੱਟੀ ਹੋਰ, ਹਨਾ?
ਨਹੀਂ।
ਮਤਲਬ ਕਿ ਥੋੜੀ ਪਊਗੀ, ਥੋੜੀ ਪਊਗੀ ਕੁੱਲ ਮਿਲਾ ਕੇ। ਇਧਰਲੇ ਪਾਸੇ ਆ ਜਾਓ, ਬਸ ਆਹ ਨੀਂਹ ਰਹਿ ਗਈ ਇੱਥੋਂ। ਆਹ ਨਿੱਕੀਆਂ ਭਰੀਆਂ ਵਿਚਾਲੇ ਵਾਲੀਆਂ, ਬਾਕੀ ਤਾਂ ਬਹੁਤ ਡੂੰਘੀਆਂ ਭਰੀਆਂ ਤਾਂ। ਇਹਦਾ ਇੱਥੋਂ ਤਾਂ ਨਹੀਂ ਜਾਣੀ ਜੇ।
ਜਿੱਥੇ ਗੱਗੂ ਦਾ ਹੱਥ ਇਦੂ ਵਾਲੀ ਜੀ ਨੀਂਹ ਜਾਊਗੀ।
ਹਾਂ, ਸੜਕ ਨਾਲ ਹੋ ਗਏ 5 ਫੁੱਟ ਉੱਚੇ, 4-5
4 ਫੁੱਟ ਉੱਚੇ ਹੋਣੇ ਸੜਕ ਤੋਂ ਆਪਾਂ। ਇਹ ਤੇ ਆਪਣੀ ਨੀਂਹ ਬਣ ਜਾਣੀ ਜੇ 8 ਫੁੱਟ ਡੂੰਘੀ।
ਹਾਂ, ਮਤਲਬ ਇਹਨਾਂ ਨੇ
4 ਫੁੱਟ ਡੂੰਘੀ, 5 ਇਹਨਾਂ ਨੇ ਪਹਿਲਾਂ ਪਟਾਈ।
30 ਤੋਂ 35 ਹਜ਼ਾਰ ਇੱਟ ਥੱਲੇ ਲਾਤੀ ਆ।
ਹਾਂ, ਬੰਦੇ ਤੋਂ ਵੀ ਜ਼ਿਆਦਾ ਡੂੰਘੀ ਥੱਲੇ ਨੀਂਹ ਰੱਖੀ ਆ।
ਹਾਂ।
ਬਾਕੀ ਆ ਜਿਹੜਾ ਸਟਰਕਚਰ ਬੰਨਿਆ ਹੋਣਾ, ਘੱਟੋ ਘੱਟ 39 ਪਿੱਲਰ ਲੱਗੇ ਹੋਏ ਆ।
ਹਾਂ, ਇੱਕੇ ਹਜੇ ਉਹ ਰਹਿੰਦਾ ਢਾਉਣ ਵਾਲਾ ਸਾਰਾ।
ਹਾਲੇ ਆ ਇੱਥੇ ਪਿੱਲਰ ਆਉਣੇ, ਅੱਗੇ ਵੀ ਆਉਣੇ ਆ, ਉਹ ਸਾਰੇ ਥਾਂ ਤੇ ਪਿੱਲਰ ਆ ਜਾਣੇ।
ਬਾਕੀ ਬਣ ਜਾਣਾ, ਸੁਜੈਸ਼ਨ ਤੁਸੀਂ ਜ਼ਰੂਰ ਦਿੰਦੇ ਰਹੋ। ਸੋ ਇਸੇ ਦੇ ਨਾਲ ਅੱਜ ਦਾ ਵਲੌਗ ਸਾਡਾ ਖਤਮ ਹੁੰਦਾ ਹੈ।